ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਾਜੀ ਸੱਜਰ ਸੂਈ ਵੀ ਝੋਟੀ ਦਿਖਾਉਣੀ ਹੈ। ਮੈਂ ਦੇ ਵਿੱਚ ਲਾ ਲਓ, ਝੋਟੀ ਲਾ ਲਓ, ਸੱਜਰ ਸੂਈ ਸਵਾਈ ਚੰਗੇ ਦੁੱਧ ਰਿਕਾਰਡ ਹੋਇਆ ਵਾ ਜਿਹੜੀ ਦਾ, ਉਹ ਝੋਟੀ ਦਿਖਾਉਣੀ ਹੈ। ਸੇਲ ਆ, ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਖੁਸ਼ਦੀਪ ਸਿੰਘ ਹੈ ਜੀ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਪਚੱਤਰ ਦੋ ਸੌ ਉਣਹੱਤਰ ਜੀ, ਪਚੱਤਰ ਛੇ ਸੌ ਚਾਰ, ਚੁਰਾਨਵੇਂ ਛੇ ਸੌ ਤੀਹ, ਪਚਾਨਵੇਂ ਛੇ ਸੌ ਚਾਰ ਜੀ।
ਜੀ। ਤੇ ਜਿਹੜੀ ਵੀਰ ਆਪਾਂ ਮੱਝ ਦੇਖ ਰਹੇ ਆ ਅੱਜ, ਸੂਆ ਕਿਹੜਾ ਸੂਈ ਹੈ?
ਇਹ ਢਿੱਲੋਂ ਸਾਹਿਬ ਸੂਆ ਤੀਜਾ ਸੂਈ ਆ, ਵਿੱਚ ਦੀ ਥੋੜਾ ਮੰਨ ਕੇ ਚੱਲੋ ਅੱਠ ਨੌ ਮਹੀਨਿਆਂ ਦਾ ਬਰਾ ਭੰਨ ਗਈ ਸੀ ਇੱਕ ਤਰ੍ਹਾਂ ਦਾ, ਗੈ ਭੰਨ ਗਈ ਸੀਗੀ ਇਹ।
ਅੱਛਾ, ਗੈ ਭੰਨ ਕੇ ਬਣੀ ਆ। ਠੀਕ ਹੈ
ਹਾਂਜੀ, ਤੇ ਪਹਿਲੇ ਦੋ ਸੂਏ ਦੀਆਂ ਇਹਦੀਆਂ ਕੱਟੀਆਂ ਆਈਆਂ।
ਜੀ।
ਆਪਣੇ ਪਿੰਡ ਦੀ ਮੈਂ ਆ, ਸਾਰਿਆਂ ਨੂੰ ਪਤਾ, ਮੰਨ ਕੇ ਚੱਲੋ ਉਹਨਾਂ ਕੋਲੇ ਤਕਰੀਬਨ ਤਕਰੀਬਨ ਸਾਰੀਆਂ ਵੀਹ ਵੀਹ ਕਿਲੋ ਤੇ ਇਸ ਟਾਈਮ ਤੋਕੜਾਂ ਮੱਝਾਂ ਵੀ ਚੱਲਦੀਆਂ, ਆਪਾਂ ਘਰੇ ਲਿਆ ਕੇ ਦਿਖਾ ਵੀ ਦਵਾਂਗੇ।
ਜੀ ਠੀਕ ਆ। ਹੁਣ ਇਹ ਤੀਜਾ ਸੂਆ ਤਾਜੀ ਸੂਈ ਆ
ਤੀਜਾ ਸੂਆ ਸੂਈ ਆ, ਕੱਲ ਸ਼ਾਮ ਨੂੰ ਸੂਈ ਆ, ਜੇਰ ਦੀ ਵੀਡੀਓ ਆਪਾਂ ਬਣਾ ਲਈ ਜੀ।
ਜੀ। ਤੇ ਬੱਚਾ ਕੀ ਦਿੱਤਾ ਨੇ
ਬੱਚਾ ਕੱਟਾ ਦਿੱਤਾ ਜੀ, ਬਾਕੀ ਦੀ ਸੀਮਨ ਦੀ ਡਿਟੇਲ ਵੀ ਮਿਲ ਜੂਗੀ ਵੀ ਕੱਟਾ ਕਿਹੜੇ ਟੀਕੇ ਦਾ ਜੀ।
ਜੀ? ਤੇ ਦੂਜੇ ਸੂਏ ਦੁੱਧ ਕਿੰਨੇ ਤੇ ਚੱਲੀ ਆ ਇਹ
ਬਾਈ ਦੂਜੇ ਸੂਏ ਉਹ ਕਹਿੰਦੇ ਸਾਡੇ ਕੋਲੇ ਬਾਈ ਕਿਲੋ ਤੱਕ ਮੈਂ ਜਾਵੜੀ ਸੀਗੀ, ਤੇ ਪਹਿਲੇ ਸੂਏ ਸਤਾਰਾਂ ਕਿਲੋ ਤੱਕ ਗਈ ਸੀ।
ਜੀ?
ਵੀ ਯਾਨੀ ਲੰਮਾ ਟਾਈਮ ਦੁੱਧ ਦਿੰਦੀ ਆ ਗਾਈਆਂ ਵਾਂਗੂ, ਉਹ ਕਹਿੰਦੇ ਆਪ ਛੱਡਣੀ ਪੈਂਦੀ ਉਹਨਾਂ ਦੇ ਹਰੇਕ ਮੈਂ, ਤੇ ਚੋਣ ਵੀ ਇਹਦਾ ਗਾਈਆਂ ਵਾਲਾ ਪੋਲਾ ਮੋਟੀ ਮੋਟੀ ਧਾਰ।
ਕਹਿੰਦਾ ਬਾਈ ਕਿਲੋ ਦੁੱਧ ਚੱਲੀ ਆ ਤੇ ਲੰਬਾ ਟਾਈਮ।
ਬਾਈ ਕਿਲੋ ਯਾਨੀ ਪੀਕ ਕਰਿਆ ਨੇ ਆਪਦਾ।
ਅੱਛਾ, ਕੋਈ ਚਵਾਈ ਵਗੈਰਾ ਤਾਂ ਨਹੀਂ ਹੋਈ ਵੀ ਇਹਦੀ
ਇਹ ਨਹੀਂ ਊਂ ਕੋਈ ਆਨਲਾਈਨ ਤੇ ਚਵਾਈ ਨਹੀਂ ਹੋਈ ਵੀ, ਆਮ ਪਿੰਡ ਆਪਣੇ ਨੂੰ ਸਾਰੇ ਨਹੀਂ ਪਤਾ ਵੀ ਇਹਨਾਂ ਕੋਲੇ ਮੱਝਾਂ ਕਿਹੋ ਜਿਹੀਆਂ, ਜਿੰਨੇ ਕੋਈ ਵਪਾਰੀ ਆ ਸਭ ਨੂੰ ਉਹ ਚੀਜ਼ ਦਾ ਪਤਾ।
ਜੀ? ਵੀ ਉਹ ਬੰਦਾ ਪਸ਼ੂ ਰੱਖਦਾ ਚੰਗੇ ਰੱਖਦਾ ਜੀ।
ਚੰਗੇ ਰੱਖਦਾ। ਹਾਂਜੀ,
ਤੇ ਚੋਣ ਚਵਾ ਕਿਵੇਂ ਧਾਰਾਂ ਧੂਰਾਂ ਇਹਦੀਆਂ?
ਚੋਣ ਚਵਾ ਤਾਂ ਡਾਕਟਰ ਸਾਹਿਬ ਚਾਹੇ ਆਪਣਾ ਢਿੱਲੋਂ ਸਾਹਿਬ ਜਵਾਕ ਬਹਿ ਜੇ ਥੱਲੇ।
ਠੀਕ ਹੈ।
ਹਾਂ
ਸੋ ਵੀਰ ਬੱਚਾ ਚਾਹੁੰਦਾ ਆਪਾਂ ਦਿਖਾ ਦਿੰਨੇ ਆ, ਧਾਰਾਂ ਮਾਰ ਕੇ ਦਿਖਾਉਂਦੇ ਆ। ਵਧੀਆ ਬੱਚਾ ਵਗੈਰਾ ਚੜਦੀ ਆ, ਪਸਮਾ ਵਗੈਰਾ ਦੇਖੋ ਝੋਟੀ ਦਾ ਚੰਗਾ ਸੋਹਣਾ ਸਾਫ। ਸੋ ਵੀਰੋ ਧਾਰਾਂ ਦੇਖੋ, ਧਾਰਾਂ ਆਪਾਂ ਮਾਰ ਕੇ ਦਿਖਾਉਂਦੇ ਪਏ ਆ। ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ। ਤੇ ਬਾਈ ਜੀ ਚੋਣ ਦੇ ਆਉਂਦਾ ਸੁਭਾਅ ਜਮਾ ਪੋਲੀ ਆ।
ਬਾਈ ਨਹੀਂ ਆ ਰਹੀ ਆ, ਬਾਕੀ ਆ ਜੇ ਦੋ ਮਿੰਟ ਚੱਲ ਜੂਗੀ ਤਾਂ ਦੋ ਮਿੰਟਾਂ 'ਚ ਹੀ ਚੋਈ ਜਾਣੀ ਆ। ਮੈਂ ਨੇੜੇ ਕਰਕੇ ਦਿਖਾ ਦਵਾ, ਦੇਖ ਲਓ।
ਠੀਕ ਆ, ਬੌਲੇ ਦੇ ਵਿੱਚ ਹੀ ਆ ਰਹੇ ਹਨਾ
ਹਾਂਜੀ, ਕੱਲ ਸ਼ਾਮ ਦੀ ਸੂਈ ਆ। ਪਿਛਾੜੀ ਦਾ ਚੋਣ ਤਾਂ ਦੇਖੋ ਤੁਸੀਂ ਕਿੰਨੀ ਮੋਟੀ ਧਾਰ ਆ, ਠੀਕ ਆ, ਜਾਂ ਜ਼ੂਮ ਕਰ ਦੋ।
ਐ ਜੀ।
ਇਦਾਂ ਹੀ ਵੀਰੇ ਅਗਾੜੀ ਦੀ ਆ ਢਿੱਲੋਂ ਸਾਹਿਬ।
ਤੇ ਠੀਕ ਹੈ
ਬਾਕੀ ਪਸਮਾ ਦੇ ਕੇ ਨਾ ਨਜ਼ਾਰਾ ਹੀ ਆ ਜਾਂਦਾ, ਐ ਨਹੀਂ ਵੀ ਢਿੱਲਾ ਜਿਹਾ ਪਸਮਾ ਟੁੱਟਵਾਂ ਜਿਹਾ।
ਜੀ।
ਤੇ ਬਾਕੀ ਆ ਤੁਹਾਨੂੰ ਪਹਿਲਾਂ ਅਗਾੜੀ ਚੋਣੇ ਆ, ਮੈਂ ਇਹਦੀ ਅਗਾੜੀ ਦਿਖਾਉਣੇ ਆ ਵੀ ਮੈਂ ਇਹਦੀ ਅਗਾੜੀ ਕਿੱਡੀ ਆ।
ਠੀਕ ਆ ਪੂ ਠੀਕ ਆ, ਕਹਿਣ ਦਾ ਭਾਵ ਬਾਈ ਕਿਲੋ ਦੁੱਧ ਇਹਦਾ ਝੋਟੀ ਦਾ ਦਿੱਤਾ ਵਾ
ਪੀਕ ਕਰਿਆ ਵਾ ਮੱਝ ਦਾ। ਹਾਂਜੀ, ਕਿਉਂਕਿ ਆਮ ਤੁਹਾਨੂੰ ਪਤਾ ਹੀ ਆ ਵੀ ਤੀਜੇ ਸੂਏ ਜਾ ਕੇ ਚੌਥੇ ਸੂਏ ਜਾ ਕੇ ਮੈਂ ਦੁੱਧ ਕੱਢਦੀ ਆ ਜੀ।
ਜੀ।
ਹਾਂਜੀ,
ਐਤਕੀ ਪ੍ਰੋਪਰ ਮੈਂ ਬਣੀ ਪਿਆ ਹਨਾ।
ਪ੍ਰੋਪਰ ਮੈਂ ਬਣੀ, ਬਾਕੀ ਟੀਕੇ ਚੰਗੀ ਦੀ ਆ ਜੀ। ਇਹ ਤਾਂ ਮੰਨ ਕੇ ਚੱਲੋ ਉਹਨਾਂ ਦੀਆਂ ਮਈਆਂ ਦਾ ਥੋੜਾ ਜਿਹਾ ਕੋਈ ਰਵਾ ਹੈ ਜਾਂ ਐਮ ਉਨੱਤੀ ਦੀ ਆ।
ਠੀਕ ਹੈ
ਮੈਂ ਮੇਰੇ ਹਿਸਾਬ ਨਾਲ ਤਕਰੀਬਨ ਟਾਮੀਆਂ ਟਾਮੀਆਂ ਮੱਝਾਂ ਰਹਿ ਗਈਆਂ ਐਸੀ ਮੰਦੀਆਂ।
ਜੀ। ਤੇ ਵੀ ਚੰਗੇ ਸਿਮਰ।
ਹਾਂਜੀ
ਤੇ ਦੁੱਧ ਆਪਣਾ ਰੇਟ ਇਹਦਾ ਕੀ ਰੱਖਿਆ?
ਰੇਟ ਢਿੱਲੋਂ ਸਾਹਿਬ ਜੇ ਤਾਂ ਮੰਨ ਕੇ ਚੱਲੋ ਵੀ ਕਰਮਾਂ ਵਾਲੀ ਇਹ ਆਈ ਪਹਿਲਾਂ ਵਿਕ ਗਈ ਜੀ, ਹੁਣ ਦਾ ਰੇਟ ਆ ਜਿਹੜਾ ਜੀ ਇਹਦਾ ਉਹ ਹੈਗਾ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਜੀ।
ਜੀ। ਜੀ।
ਜੇ ਮੰਨ ਕੇ ਚੱਲੋ ਵੀ ਰੱਬ ਨੇ ਮਿਹਰ ਕਰੀ ਆਪਣੇ ਕੋਲੇ ਖੜ ਗਈ ਤੇ ਆਪਾਂ ਚਵਾਈ ਕਰਾ ਕੇ ਵੇਚੀ, ਉਦੋਂ ਵਾਲਾ ਰੇਟ ਮੰਨ ਕੇ ਚੱਲੋ ਹੋਰ ਹੋਊਗਾ ਜੀ।
ਜੀ।
ਆਹ ਦੇਖ ਲਓ, ਹੁਣ ਹਜੇ ਅਗਾੜੀ 'ਚ ਦੁੱਧ ਪਿਆ ਜੀ, ਆਹ ਕੱਲੀ ਅਗਾੜੀ ਦੇ ਇਹਦਾ।
ਆ ਗਾ ਜੀ। ਅੱਛਾ, ਸਵਾਹ ਦੇਖੋ ਯਾਰ, ਘੱਟੋ ਘੱਟ ਤਿੰਨ ਢਾਈ ਪੌਣੇ ਤਾਂ ਤਿੰਨ ਕਿਲੋ ਦੀ ਗਾੜੀ ਆ,
ਹਾਂਜੀ, ਤਿੰਨ ਕਿਲੋ ਸੌਖਾ ਹੀ ਆ ਹਜੇ ਪਿਆ ਜੀ ਅਗਾੜੀ 'ਚ ਦੁੱਧ, ਵੀ ਖਾਲੀ ਨਹੀਂ ਕਰਨੀ ਮੈਂ।
ਤੇ ਬਾਕੀ ਬੌਲਾ ਕਰਕੇ ਹਨਾ,
ਤੇ ਹੁਣ ਆਹ ਪਛਾੜੀ ਦੇਖੋ ਤੁਸੀਂ, ਚੋਣ ਚਾਣ ਲੱਗਿਆ ਐਕਸਟਰਾ ਆਰਡੀਨਰੀ ਮੈਂ ਇਹਨੂੰ।
ਤੇ
ਮੇਰੇ ਹਿਸਾਬ ਨਾਲ ਵੀ ਇਹ ਸੌਖਾ ਜੀ ਤੇਰਾਂ ਚੌਦਾਂ ਕਿਲੋ ਤੋਂ ਸਟਾਰਟਿੰਗ ਆ ਜੀ, ਸੌਖਾ ਜੀ।
ਤਾਂ ਸਟਾਰਟ ਹੀ ਹੋਊਗੀ ਹਨਾ। ਤੇ ਜੇ ਕਿਸੇ ਵੀਰ ਕੇ ਕਹਿੰਦਾ ਵੀਹ ਕਿਲੋ ਸਾਈ ਕਰਨੇ, ਫਿਰ ਤਾਂ ਫਿਰ ਪੰਦਰਾਂ ਵੀਹ ਦਿਨ ਲੱਗਣਗੇ ਹਨਾ
ਢਿੱਲੋਂ ਸਾਹਿਬ ਜੇ ਤਾਂ ਮਾੜਾ ਮੌਸਮ ਸਹੀ ਰਿਹਾ ਤਾਂ ਵੀਹਾਂ ਦਿਨਾਂ 'ਚ ਨਹੀਂ, ਇੱਕ ਮਹੀਨੇ 'ਚ ਤਾਂ ਮੈਂ ਜਾਈ ਵੜੂਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਕੜ ਕੁੜ ਚੱਲ ਕੇ ਪਸ਼ੂ ਨੇ ਮੈਂ ਆ ਗਾਂ ਜਾਣਾ ਹੁੰਦਾ, ਪੱਚੀ ਤੀਹ ਦਿਨ ਪਸ਼ੂ ਲੈਂਦਾ ਆਪਦੇ ਸਹੀ ਟਿਕਾਣੇ ਵਾਲੇ ਦੁੱਧ ਤੇ ਜਾਣ ਨੂੰ।
ਜੀ। ਅੱਛਾ, ਵੀ ਕਹਿਣ ਦਾ ਭਾਵ ਚਾਹੇ ਗਰਮੀਆਂ ਵੀਹ ਕਿਲੋ ਮੰਨ ਕੇ ਬੰਦਾ ਲੈ ਜੇ, ਪਰ ਮੈਂ ਦੀ
ਵੀਹ ਕਿਲੋ ਸੌਖਾ ਦੁੱਧ ਜੀ ਬੰਦਾ, ਬਾਕੀ ਐ ਢਿੱਲੋਂ ਸਾਹਿਬ ਸਾਂਭ ਵਾਲਾ ਚਾਹੀਦਾ ਜੀ।
ਬੈਕਗ੍ਰਾਉਂਡ ਰਿਪੋਰਟ ਬੜੀ ਚੰਗਾ। ਬਾਕੀ ਚੋਣ ਬਾਲਟੀ ਭਰਨ ਨੂੰ ਮਿੰਟ ਤਿੰਨ ਨਹੀਂ ਲਾਏ ਇਹਨੇ ਸਾਰੇ ਹਨਾ।
ਆਹ ਤੁਹਾਡੇ ਸਾਹਮਣੇ ਹੀ ਆ ਜੀ
ਤੇ ਬਾਕੀ ਪੂਛ ਜਮਾ ਰਹੀ ਨਾਲ ਮੋਹਰਾ ਆ ਗਈ ਜਮਾ ਹਨਾ।
ਜਮਾਂ ਜੀ ਸਾਰੀ, ਤੁਸੀਂ ਦਿਖਾ ਦਿਓ, ਕੋਈ ਧੁੰਨ ਨਹੀਂ, ਕੋਈ ਉਹੋ ਜਿਹਾ ਵੱਟ ਨਹੀਂ, ਪੈਰ ਪੂਰ ਦੇਖ ਲਓ, ਕੋਈ ਐ ਨਹੀਂ ਵੀ ਗਾਮ ਚੀਜ਼ ਦਵਾਉਂਦੀ ਆ ਜਾਂ ਕੋਈ ਹੋਰ ਚੀਜ਼ ਆ।
ਠੀਕ ਆ।
ਇੱਕ ਨੰਬਰ ਮੱਝ ਆ ਜੀ, ਫਸਟ ਕਲਾਸ। ਤੇ ਚਵਾਈ ਦੇਖ ਲਓ ਵੀ, ਬਾਕੀ ਵੀਡੀਓ 'ਚ ਹੀ ਬਾਈ ਵੀਰਾਂ ਨੂੰ ਪਤਾ ਲੱਗ ਜੂ ਵੀ ਕਿੰਨਾ ਟਾਈਮ ਹੋਇਆ ਆਪਾਂ ਨੂੰ ਚੋਂਦਿਆਂ ਨੂੰ ਤੇ ਕਿੰਨੇ ਟਾਈਮ 'ਚ ਇਹਨੇ ਬਾਲਟੀ ਤਾਂ ਮਾਰੀ ਆ ਜੀ।
ਸੋ
ਅੱਠ ਕਿਲੋ ਦੀ ਬਾਲਟੀ ਹੈ ਇਹ।
ਸੋ ਕਿਆ ਬਾਤ ਆ ਜੀ।
ਹਾਂਜੀ,
ਸੋ ਹਾਲੇ ਤਾਂ ਕਹਿੰਦਾ ਭਾ ਮੰਨ ਕੇ ਚੱਲ ਵੀ ਕੱਲ ਦੀ ਸੂਈ ਕਰਕੇ ਆਪਾਂ ਸਾਫ਼ ਨਹੀਂ ਕਰਨੀ, ਬੋਲਾ ਜਿਹਾ ਵੈਸੇ ਇੱਕ ਡੈਮ ਧਾਰਾ ਹੀ ਮਾਰ ਕੇ ਦਿਖਾਈਆਂ ਹਨਾ।
ਆਹ ਦੇਖ ਲਓ ਜੀ, ਅਜੇ ਫੁੱਲ ਦੁੱਧ ਪਿਆ, ਆਹ ਦੇਖ ਲਓ, ਲਓ ਜੀ,
ਸੋ ਮੂਹਰਲੇ ਥਣਾਂ 'ਚ ਵੀ ਧਾਰਾ ਪਸਮਾ ਹੈਗਾ, ਹਲੇ ਮਾਰਨੀ ਹੋਵੇ
ਆਹ ਦੇਖ ਲਓ ਜੀ, ਫੁੱਲ ਫੁੱਲ ਪਸਮਾ ਪਿਆ।
ਇੱਕ ਇੱਕ ਧਾਰ ਮਾਰੀ ਮੂਹਰਲੇ ਥਣਾਂ 'ਚ ਵੀ।
ਲਓ ਜੀ,
ਤੇ ਬਾਲਟੀ ਪੰਜ ਛੇ ਕਿਲੋ ਵਾਲੀ ਬਾਲਟੀ ਹੋਣਾ ਬਾ ਠੀਕ ਆ, ਕਾਹਨੂੰ ਬਾਹਲੀ ਖਾਲੀ ਕਰਨੀ ਆ।
ਅੱਠ ਕਿਲੋ ਜੀ ਇਹ 'ਚ ਸਹੀ, ਜਿਹੜਾ ਮਰਜ਼ੀ ਭਰਾ ਖਾਲੀ ਡੱਬੇ ਮਾਰ ਲਿਆ, ਅੱਠ ਡੱਬੇ ਪੈਂਦੇ ਇਹ 'ਚ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
ਆਹ ਪਝੱਤਰ ਦੋ ਸੌ ਉਣਹੱਤਰ ਜੀ, ਪਝੱਤਰ ਛੇ ਸੌ ਚਾਰ, ਚੁਰਾਨਵੇਂ ਛੇ ਸੌ ਤੀਹ, ਪਚਾਨਵੇਂ ਛੇ ਸੌ ਚਾਰ। ਬੱਚਾ ਛੱਡੀ ਥੱਲੇ ਕੱਟੇ ਨੂੰ ਤਿਆਰ ਗਿਆ।
ਠੀਕ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਚੋਂ ਮਾਣ ਤਾਣ ਆਪਾਂ ਬੰਦੇ ਦਾ ਕਰ ਦਾਂਗੇ।
ਹਾਂਜੀ,
ਸੋ ਪਿੰਡ ਸੈਦੋਕੇ ਖੁਸ਼ਦੀਪ ਵੀਰ ਦਾ ਨਾਮ ਆ। ਵੀਹ ਕਿਲੋ ਵਾਲੀ ਮੱਝ ਵੀਰ ਦੇ ਘਰੇ ਸੱਜਰ ਤਾਜੀ ਸੂਈ ਵੀ ਆ, ਇੱਕ ਪਚਾਨਵੇਂ ਚੋਂ ਮਾਣ ਤਾਣ ਹੋ ਜੂ। ਤੇ ਬਾਕੀ ਬਾਡੀ ਬੂਡੀ ਮਹਿ ਦੀ ਬੜੀ ਚੰਗੀ ਆ, ਬਾਲਟੀ ਬੌਲੇ ਦੀ ਭਰਤੀ ਮਹਿਣੇ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਸੀਗੀ। ਤੇ ਬਾਕੀ ਥਣਾਂ 'ਚ ਦੁੱਧ ਦੇਖੋ ਵਾਲੇ ਖਾਲੀ ਕਿਉਂਕਿ ਕਰਨੀ ਦਾ ਆਪਾਂ ਨੂੰ ਪਤਾ ਵੀ ਤਾਜ਼ਾ ਪਸ਼ੂ ਹੋਇਆ ਹਨਾ
ਬਾਕੀ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਕੇ ਜਾਵੇ ਜੀ ਬੰਦਾ ਆਪਦੀ ਤਸੱਲੀ ਕਰਕੇ, ਆਪਾਂ ਨੂੰ ਇਹ ਜਾਨਵਰ ਤੇ ਮਾਣ ਆ ਪੂਰਾ ਜੀ।
ਜੀ। ਕਹਿੰਦਾ ਬਾਰਾਂ ਤੇਰਾਂ ਕਿਲੋ ਦਾ ਬੌਲੇ ਮਿਣ ਦੂਗੀ ਇਹ
ਖੁੱਲਾ ਡੁੱਲਾ ਜੀ, ਬੱਚੇ ਤੋਂ ਬਿਨਾ, ਸਮੇਤ ਬੱਚੇ ਨਹੀਂ, ਬਿਨਾ ਬੱਚੇ ਤੋਂ ਬਾਰਾਂ ਤੇਰਾਂ ਮਿਲ ਦੂ।
ਜੀ। ਤੇ ਪਿੰਡ ਸੈਦੋਕੇ ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।
ਹਾਂਜੀ।